ਇੱਕ ਸੌ ਗਿਆਰਾਂ ਨੰਬਰ ਦਾ ਸਵਾਲ ਦਾ ਜਵਾਬ ਏ ਬਈ ਉਹ ਲੱਗਦੇ ਸੀ ਆਪਸ ਵਿੱਚ ਨੂੰਹ ਸਹੁਰਾ। ਨੂੰਹ ਊਠ ਤੇ ਚੜ੍ਹੀ ਹੋਈ ਤੇ ਸਹੁਰਾ ਅੱਗੋਂ ਮੁਹਾਰਾ ਫੜੀ ਜਾਣ ਡਿਆ ਸੀ। ਜਿਵੇਂ ਉਹਨੇ ਦੱਸਿਆ ਸੀ ਨਾ ਵੀ ਕਿਸੇ ਨੇ ਉਹਨੂੰ ਪੁੱਛਿਆ ਊਠ ਤੇ ਚੜ੍ਹੀ ਜਨਾਨੀ ਨੂੰ ਵੀ ਊਠ ਤੇ ਚੜ੍ਹੇਂਦੜੀਏ, ਨਾਲ ਜਾਂਦਾ ਤੇਰਾ ਕੀ ਲੱਗੇਂਦਾ? ਤੇ ਉਹ ਕਹਿੰਦੀ ਵੀ ਇਹਦਾ ਤੇ ਮੈਂ ਨਾਂ ਨਹੀਂ ਲੈਣਾ, ਮੇਰਾ ਨਾਂ ਏ ਜੀਵਾਂ। ਇਹਦੀ ਸੱਸ ਤੇ ਮੇਰੀ ਸੱਸ ਸਕੀਆਂ ਮਾਵਾਂ ਧੀਆਂ। ਇਸ ਹਿਸਾਬ ਨਾਲ ਉਹ ਨਾ ਨੂੰਹ ਸਹੁਰਾ ਲੱਗੇ। ਤੇ ਅੱਜ ਦਾ ਸਵਾਲ ਵੀ ਇਹਦੇ ਨਾਲ ਰਲਦਾ ਮਿਲਦਾ ਹੀ ਏ। ਇਹਨੂੰ ਬੁਝਾਰਤ ਕਹਿ ਲਓ ਜਾਂ ਸਵਾਲ ਕਹਿ ਲਓ ਵੀ ਦੋ ਬੰਦੇ ਨਾ ਖੇਤ ਵਾੜ ਕਰਦੇ ਪਏ ਸੀਗੇ ਤੇ ਉਹਨਾਂ ਦੀਆਂ ਔਰਤਾਂ ਰੋਟੀ ਲੈ ਕੇ ਜਾਣ ਡੀਆਂ। ਉਹਨਾਂ ਨੂੰ ਰਾਹ 'ਚ ਕੋਈ ਜਨਾਨੀ ਮਿਲੀ, ਉਹਨਾਂ ਨੂੰ ਪੁੱਛਦੀ ਬਈ ਵਾੜ ਕਰਿੰਦੇ ਦੋ ਜਾਣੇ ਕਿਆ ਲੱਗਣ ਤੁਮਾਰੇ? ਉਹ ਕਹਿੰਦੀਆਂ ਬਈ ਅਸੀਂ ਇਹਨਾਂ ਦੀਆਂ ਔਰਤਾਂ, ਇਹ ਵੀਰ ਹਮਾਰੇ। ਭਈ ਇੱਦਾਂ ਦੱਸਿਓ ਵੀ ਉਹਨਾਂ ਦਾ ਕੀ ਰਿਸ਼ਤਾ ਸੀ, ਵੀ ਇਹ ਰਿਸ਼ਤਾ ਕਿਵੇਂ ਬਣਿਆ। ਬੜੀ ਰੌਚਕ ਜਿਹੀ ਬੁਝਾਰਤ ਏ, ਬਜ਼ੁਰਗਾਂ ਤੋਂ, ਮੈਂ ਆਪਣੀ ਬਜ਼ੁਰਗ ਮਾਤਾ ਤੋਂ ਸੁਣੀ ਏ ਤੇ ਅੱਜ ਤੁਹਾਨੂੰ ਪਾਉਣ ਡਿਆਂ ਵੀ ਇਹ ਚੀਜ਼ਾਂ ਕਿਤੇ ਅਲੋਪ ਨਾ ਹੋ ਜਾਣ, ਆਪਣੀ ਅਗਲੀ ਪੀੜ੍ਹੀ ਨੂੰ ਪਤਾ ਲੱਗ ਸਕਣ। ਇਹਦਾ ਜਵਾਬ ਦਿਓ ਵੀ ਇਹ ਰਿਸ਼ਤਾ ਉਹਨਾਂ ਦਾ ਇੱਦਾਂ ਕਿਵੇਂ ਬਣਿਆ। ਕੋਈ ਜਨਾਨੀਆਂ ਦੋ ਰੋਟੀਆਂ ਲਈ ਜਾਂਦੀਆਂ ਸੀ ਨਾ, ਤੇ ਉਹਨਾਂ ਨੂੰ ਕੋਈ ਸਿਆਣੀ ਜਨਾਨੀ ਪੁੱਛਦੀ ਵੀ ਵਾੜ ਕਰਿੰਦੇ ਦੋ ਜਣੇ ਕਿਆ ਲੱਗਣ ਤੁਮਾਰੇ? ਤੇ ਉਹ ਕਹਿੰਦੀਆਂ ਵੀ ਅਸੀਂ ਇਹਨਾਂ ਦੀਆਂ ਔਰਤਾਂ, ਇਹ ਵੀਰ ਹਮਾਰੇ। ਵੀ ਦੱਸਿਓ ਉਹਨਾਂ ਦਾ ਇਹ ਰਿਸ਼ਤਾ ਕਿੱਦਾਂ ਬਣਿਆ। ਸਵਾਲਾਂ ਦਾ ਜਵਾਬ ਜ਼ਰੂਰ ਦਿਆ ਕਰੋ। ਤੇ ਇਸ ਤਰ੍ਹਾਂ ਦੀਆਂ ਹੋਰ ਚੀਜ਼ਾਂ ਦੇਖਣ ਲਈ ਆਈਡੀ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਪੇਜ ਨੂੰ, ਤੇ ਆਪਾਂ ਇੱਦਾਂ ਦੀਆਂ ਹੋਰ ਚੀਜ਼ਾਂ ਦੀ ਸਾਂਝ ਪਾਉਂਦੇ ਰਹਾਂਗੇ। ਜੇ ਤੁਹਾਡੇ ਕੋਲ ਕੋਈ ਇੱਦਾਂ ਦੀਆਂ ਚੀਜ਼ਾਂ ਨੇ, ਉਹ ਵੀ ਦੱਸੋ ਤੇ ਇਸ ਸਵਾਲ ਦਾ ਜਵਾਬ ਜ਼ਰੂਰ ਦਿਆ ਜੇ।